तो सिखों के मुझे बड़े फोन आते हैं, वो अल्लाह माफी दे, इतने गंदे हैं हजरत वो। हजरत एक जाड़ी होना है, ये बड़े सिख मुसलमान कर लेंगे इंशाअल्लाह। हिकमत अमली के साथ इस बात को आगे न करें। उनका गुरु है, पता नहीं वो क्या था क्या नहीं, लेकिन हमारे नबी क्या है? अल्लाह।
ਅਣਖ ਗੈਰਤ ਮਰ ਗਈ ਸਿੱਖਾਂ ਦੀ। ਆ ਸੁਣ ਲਓ ਬਕਵਾਸ ਇਹਨਾਂ ਦੀ।
ਉਹ ਸਿੱਖ ਆਇਆ ਕੌਣ? ਉਹਦੇ ਥੱਲੇ ਤੁਸੀਂ ਲਿਖਿਆ ਸ਼ੇਰੇ ਪੰਜਾਬ। ਉਹ ਜੇ ਸਿੱਖ ਸ਼ੇਰੇ ਪੰਜਾਬ ਹੈ, ਫਿਰ ਦਾਤਾ ਅਲੀ ਹਜਵੇਰੀ ਕੌਣ ਹੈ? ਸ਼ੇਰੇ ਪੰਜਾਬ ਕੌਣ ਹੈ? ਸ਼ਹਾਬੁੱਦੀਨ ਮੁਹੰਮਦ ਗੌਰੀ। ਸ਼ੇਰੇ ਪੰਜਾਬ ਕੌਣ ਹੈ? ਅਨਾਰਕਲੀ ਲੇਟਿਆ ਕੁਤਬੁੱਦੀਨ ਐਬਕ। ਸ਼ੇਰੇ ਪੰਜਾਬ ਕੌਣ ਹੈ? ਅਲਾਉਦੀਨ ਖਿਲਜੀ। ਸ਼ੇਰੇ ਪੰਜਾਬ ਕੌਣ? ਸ਼ੇਰ ਸ਼ਾਹ ਸੂਰੀ। ਸ਼ੇਰੇ ਪੰਜਾਬ ਕੌਣ? ਸੁਲਤਾਨ ਔਰੰਗਜ਼ੇਬ ਆਲਮਗੀਰ।
ਪਰ ਸ- ਸਾਡੇ ਵਾਲੇ ਪਤਾ ਕੀ ਕਹਿੰਦੇ ਨੇ? ਅਸੀਂ ਭੁੱਲ ਕੇ ਵੀ ਮੁਰਦਾਬਾਦ ਨਹੀਂ ਕਹਿ ਸਕਦੇ ਪਾਕਿਸਤਾਨ ਨੂੰ।
ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ।
ਭਿੰਡਰਾਂਵਾਲਾ ਗੰਦੀ ਕੌਮ ਪੈਦਾ ਕਰ ਗਿਆ, ਜਿਹਦੀ ਅਗਾਂਹ ਗੁਰਦੁਆਰੇ ਵਿੱਚ ਅੰਮ੍ਰਿਤਸਰ ਘੁਸ ਕੇ ਉਹਦੀ ਚ ਫੈਰ ਮਾਰੇ ਸਨ, ਜਿਹੜਾ ਬਾਹਰ ਨਹੀਂ ਸੀ ਨਿਕਲ ਸਕਿਆ, ਬੁਜ਼ਦਿਲ ਸੀ।
ਪਰ ਸ- ਸਾਡੇ ਵਾਲੇ ਪਤਾ ਕੀ ਕਹਿੰਦੇ ਨੇ? ਅਸੀਂ ਭੁੱਲ ਕੇ ਵੀ ਮੁਰਦਾਬਾਦ ਨਹੀਂ ਕਹਿ ਸਕਦੇ ਪਾਕਿਸਤਾਨ ਨੂੰ।
ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ।